ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਸਾਬੂਦਾਨੇ ਦੇ ਚੀਜ਼ੀ ਕਟਲੇਟ। ਜੀ ਬਿਲਕੁਲ, ਸਾਬੂਦਾਨੇ ਦੇ ਨਾਲ ਇੰਨੇ ਜ਼ਿਆਦਾ ਟੇਸਟੀ ਤੇ ਚੀਜ਼ੀ ਕਟਲੇਟ ਬਣ ਸਕਦੇ ਆ, ਕੋਈ ਸੋਚ ਹੀ ਨਹੀਂ ਸਕਦਾ। ਤੁਸੀਂ ਆਵਾਜ਼ ਸੁਣ ਹੀ ਸਕਦੇ ਆ ਕਿੰਨੇ ਕ੍ਰਿਸਪੀ ਆ, ਸਿਰਫ ਤਿੰਨ ਚੀਜ਼ਾਂ ਦੇ ਨਾਲ ਬਣ ਜਾਂਦੇ ਨੇ, ਬਹੁਤ ਹੀ ਵਧੀਆ ਲੱਗਦੇ ਨੇ। ਬੱਚਿਆਂ ਨੂੰ ਤਾਂ ਇਹ ਬਹੁਤ ਹੀ ਜ਼ਿਆਦਾ ਪਸੰਦ ਆਊਗੇ ਜੇ ਇੱਕ ਵਾਰੀ ਬਣਾਉਂਗੇ ਤੇ। ਜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਹੋਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਤੇ ਚਲੋ ਕਰਦੇ ਹਾਂ ਫਿਰ ਇਹ ਬਹੁਤ ਹੀ ਵਧੀਆ ਜੀ ਰੈਸਪੀ ਨੂੰ ਸ਼ੁਰੂ। ਇਹਦੇ ਲਈ ਸਭ ਤੋਂ ਪਹਿਲਾਂ ਇੱਥੇ ਇੱਕ ਮੈਂ ਭਾਂਡੇ ਦੇ ਵਿੱਚ 4 ਉਬਲੇ ਹੋਏ ਆਲੂ ਪਾਏ ਆ। ਆਲੂਆਂ ਨੂੰ ਚੰਗੀ ਤਰੀਕੇ ਨਾਲ ਮੈਸ਼ ਕਰ ਲਿਆ ਮੈਂ। ਆਲੂ ਵਧੀਆ ਤਰੀਕੇ ਨਾਲ ਮੈਸ਼ ਕਰ ਲੈਣੇ ਆ। ਜੇ ਮੋਟੇ ਹੋਊਗੇ ਆਲੂ ਤੇ ਆਪਣੇ ਚੀਜ਼ੀ ਕਟਲੇਟ ਫਟਣ ਦੇ ਡਰ ਰਹਿੰਦਾ ਆ, ਇਸ ਲਈ ਆਪਾਂ ਆਲੂਆਂ ਨੂੰ ਚੰਗੀ ਤਰੀਕੇ ਨਾਲ ਮੈਸ਼ ਕਰ ਲੈਣਾ ਆ। ਮੈਂ ਥੋੜ੍ਹੇ ਥੋੜ੍ਹੇ ਆਲੂ ਕਰਕੇ ਮੈਸ਼ ਕਰ ਲਏ ਆ। ਫਿਰ ਇੱਥੇ ਮੈਂ ਜਿਹੜਾ ਹੈ ਉਹ ਸਾਬੂਦਾਨਾ ਲਿਆ ਆ, 1/4 ਕੌਲੀ ਥੋੜ੍ਹਾ ਜਿਹਾ ਸਾਬੂਦਾਨਾ ਲਿਆ, ਉਹਨੂੰ ਮੈਂ ਭਿਓਤਾ ਸੀਗਾ ਅਤੇ ਫਿਰ ਇਹ ਤੋਂ ਬਾਅਦ ਵਿੱਚ ਮੈਂ ਇਹਦੇ ਵਿੱਚ ਪਾਤਾ ਆ। ਸਾਬੂਦਾਨੇ ਨੂੰ ਤੁਸੀਂ 4 ਤੋਂ 5 ਘੰਟੇ ਭਿਉਣਾ ਆ, ਜਾਂ ਫਿਰ ਤੁਸੀਂ ਪੂਰੀ ਰਾਤ ਲਈ ਵੀ ਭਿਓ ਸਕਦੇ ਆ। ਫਿਰ ਇਹਦੇ ਵਿੱਚ ਸਵਾਦ ਅਨੁਸਾਰ ਇੱਕ ਲੂਣ ਪਾਉਣਾ ਹੈ ਅਤੇ ਨਾਲ ਹੀ ਲਾਲ ਮਿਰਚ ਪਾਉਣੀ ਆ, ਥੋੜ੍ਹੀ ਜਿਹੀ ਹਿੰਗ ਪਾਉਣੀ ਆ, ਚਿੱਲੀ ਫਲੇਕਸ ਅਤੇ ਔਰਗੈਨੋ ਪਾਉਣਾ ਹੈ ਜੋ ਕਿ ਬਿਲਕੁਲ ਆਪਸ਼ਨਲ ਆ। ਕਾਲੀ ਮਿਰਚ ਦਾ ਪਾਊਡਰ ਪਾਉਣਾ ਹੈ ਅਤੇ 2 ਹਰੀਆਂ ਮਿਰਚਾਂ ਨੂੰ ਗ੍ਰਾਈਂਡ ਕਰਕੇ ਪਾਉਣਾ ਆ। ਜੇ ਤੁਸੀਂ ਬੱਚਿਆਂ ਲਈ ਬਣਾ ਰਹੇ ਆ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ ਹਰੀ ਮਿਰਚ ਨੂੰ। ਅਤੇ ਹੁਣ ਇਹਦੀ ਜਿਹੜੀ ਛੋਟੀ ਛੋਟੀ ਗੋਲੀਆਂ ਬਣਾ ਲੈਣੀਆਂ, ਤੁਸੀਂ ਜਿੱਡੇ ਵੀ ਸਾਈਜ਼ 'ਤੇ ਰੱਖਣਾ ਚਾਹੋ ਉੱਡੇ ਇਹਨੂੰ ਬਣਾ ਲੈਣਾ ਆ। ਇਹ ਦੇਖੋ, ਬਹੁਤ ਹੀ ਸੌਖਾ ਹੈ, ਬਹੁਤ ਹੀ ਝਟਪਟ ਬਣ ਜਾਂਦੀ ਹੈ ਇਹ ਰੈਸਪੀ ਅਤੇ ਬਹੁਤ ਹੀ ਟੇਸਟੀ ਵੀ ਬਣਦੀ ਆ। ਅਤੇ ਦੇਖੋ ਹੁਣ ਇਹਨੂੰ ਮੈਂ ਜਿਹੜਾ ਦਬਾ ਕੇ ਇਹਦੇ ਚੀਜ਼ ਭਰੂੰਗੀ। ਜੇ ਤੁਸੀਂ ਚੀਜ਼ ਨਹੀਂ ਭਰਨਾ ਚਾਹੁੰਦੇ ਤਾਂ ਤੁਸੀਂ ਬਿਨ ਚੀਜ਼ ਤੋਂ ਵੀ ਇਹਨੂੰ ਇੱਦਾਂ ਪਲੇਨ ਵੀ ਬਣਾ ਸਕਦੇ ਆ। ਚੀਜ਼ ਦੇ ਨਾਲ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਆ। ਹੁਣ ਇਹਦੇ ਵਿੱਚ ਮੈਂ ਮੋਜ਼ਰੇਲਾ ਚੀਜ਼ ਭਰ ਰਹੀ ਹਾਂ, ਤੁਸੀਂ ਕੋਈ ਵੀ ਚੀਜ਼ ਭਰ ਸਕਦੇ ਆ। ਅਤੇ ਜਦੋਂ ਚੀਜ਼ ਭਰ ਕੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਬੰਦ ਕਰਨਾ ਹੈ, ਕਿਉਂਕਿ ਜੇ ਆਪਾਂ ਇਹਨੂੰ ਚੱਜ ਨਾਲ ਨਹੀਂ ਬੰਦ ਕਰਾਂਗੇ ਤਾਂ ਇਹ ਤੇਲ ਦੇ ਵਿੱਚ ਜਾ ਕੇ ਖੁੱਲ੍ਹ ਜਾਊਗਾ। ਸੋ ਇਸ ਲਈ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਬੰਦ ਕਰਨਾ ਹੈ। ਤੁਸੀਂ ਦੇਖ ਹੀ ਸਕਦੇ ਆ ਕਿੰਨੀ ਵਧੀਆ ਰੈਸਪੀ ਹੈ, ਬਿਨ ਮੈਦੇ ਤੋਂ, ਕੋਰਨਫਲਾਵਰ ਤੋਂ, ਕੋਈ ਆਟੇ ਤੋਂ ਜਾਂ ਫਿਰ ਕੋਈ ਚੌਲਾਂ ਦੇ ਆਟੇ ਤੋਂ, ਬਿਨਾਂ ਕਿਸੇ ਵੀ ਚੀਜ਼ ਤੋਂ ਇਹ ਕਿੰਨੀ ਵਧੀਆ ਰੈਸਪੀ ਬਣਦੀ ਆ। ਇਹ ਦੇਖੋ, ਸਾਰੇ ਆਪਾਂ ਇੱਦਾਂ ਹੀ ਬਣਾ ਲੈਣੇ ਆ। ਚੰਗੀ ਤਰੀਕੇ ਨਾਲ ਟਾਈਟਲੀ ਲੌਕ ਕਰਨਾ ਤਾਂ ਜੋ ਇਹ ਖੁੱਲ੍ਹਣ ਨਾ, ਅਤੇ ਹਲਕਾ ਹਲਕਾ ਇਹਨੂੰ ਉੱਪਰੋਂ ਦਬਾ ਦੇਣਾ ਹੈ। ਇਹ ਦੇਖੋ, ਇਹ ਟਿੱਕੀ ਜਿਹੇ ਵਾਂਗੂ ਬਣ ਜਾਂਦਾ ਹੈ ਇਸ ਤਰੀਕੇ ਨਾਲ, ਅਤੇ ਵਾਹਵਾ ਸਾਰੇ ਬਣ ਜਾਂਦੇ ਆ ਥੋੜ੍ਹੇ ਜਿਹੇ ਆਲੂ ਨਾਲ। ਅਤੇ ਹੁਣ ਇੱਥੇ ਮੈਂ ਤੇਲ ਰੱਖਿਆ ਹੈ ਗਰਮ ਹੋਣੇ, ਅਤੇ ਤੇਲ ਜਦੋਂ ਵਧੀਆ ਆਪਣਾ ਗਰਮ ਹੋ ਗਿਆ ਉਹਦੇ ਵਿੱਚ ਆਪਾਂ ਇਹ ਪਾ ਦੇਣਾ ਆ। ਅਤੇ ਜਦੋਂ ਵੀ ਤੁਸੀਂ ਇਹਨੂੰ ਪਾਉਣਾ ਹੈ ਤਾਂ ਦੂਰ ਹੋ ਜਾਣਾ ਹੈ, ਕਿਉਂਕਿ ਇਹਦੇ ਜਿਹੜੇ ਆ ਪਹਿਲਾਂ ਛਿੱਟੇ ਜਿਹੇ ਪੈਂਦੇ ਆ ਥੋੜ੍ਹੇ ਜਿਹੇ, ਕਿਉਂਕਿ ਇਹ ਸਾਬੂਦਾਨਾ ਹੈ, ਸਾਬੂਦਾਨਾ ਥੋੜ੍ਹਾ ਜਿਹਾ ਉਹ ਹੁੰਦਾ ਆ, ਪਰ ਬਾਅਦ 'ਚੋਂ ਜਦੋਂ ਇਹ ਗੋਲਡਨ ਬਰਾਊਨ ਹੋ ਗਿਆ ਫਿਰ ਇਹ ਕੁਛ ਨਹੀਂ ਹੋਊਗਾ। ਇਹਨੂੰ ਪਹਿਲਾਂ ਪਹਿਲਾਂ ਛਿੱਟੇ ਪਊਗੇ, ਇਸ ਲਈ ਤੁਸੀਂ ਧਿਆਨ ਰੱਖਣਾ ਆ। ਅਤੇ ਜਿਹੜਾ ਬਾਅਦ ਵਿੱਚ ਇਹ ਬਹੁਤ ਹੀ ਵਧੀਆ ਫਰਾਈ ਹੋ ਜਾਂਦਾ ਆ। ਇਹ ਦੇਖੋ ਕਿੰਨਾ ਵਧੀਆ ਫਰਾਈ ਹੋ ਗਿਆ, ਬਿਲਕੁਲ ਵੀ ਖੁੱਲ੍ਹਿਆ ਨਹੀਂ। ਸਾਰੇ ਆਪਾਂ ਇੱਦਾਂ ਫਰਾਈ ਕਰ ਲੈਣੇ ਆ ਅਤੇ ਆਪਣੇ ਬਹੁਤ ਹੀ ਵਧੀਆ ਚੀਜ਼ੀ ਕਟਲੇਟ ਬਣ ਕੇ ਤਿਆਰ ਆ। ਜ਼ਰੂਰ ਇਹਨੂੰ ਬਣਾਇਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।